ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਇੱਕ ਬੇਨਤੀ ਕਰਨੀ ਹੈ ਜੋ ਕਿ ਆਪ ਸੰਗਤਾਂ ਨੂੰ ਪਤਾ ਹੈ ਕਿ ਜੋ ਆਪਣੇ ਦੇਸ਼ ਪੰਜਾਬ ਦੇ ਅੰਦਰ ਤਕਰੀਬਨ ਅੱਜ ਤੋਂ 20 ਦਿਨ ਮਹੀਨਾ ਪਹਿਲਾਂ ਇੱਕ ਹੜਾ ਰੂਪੀ ਦਵਾਈ ਆਈ ਜਿਸ ਨੇ ਕਿ ਆਪਣੇ ਪੰਜਾਬ ਦੇ ਅਨੇਕਾਂ ਸੈਂਕੜੇ ਹਜ਼ਾਰਾਂ ਫਸਲਾਂ ਬਰਬਾਦ ਕੀਤੀਆਂ ਲੋਕ ਘਰੋਂ ਬੇਕਾਰ ਹੋਏ ਘਰ ਵੀ ਟਹਿ ਟੇੜੀ ਹੋਏ ਇਸ ਹੋਏ ਨੁਕਸਾਨ ਨੂੰ ਮੁਖ ਰੱਖਦੇ ਹੁਆ ਜੋ ਕਿ ਆਪਣੇ ਨਗਰ ਦਾ ਵੀ ਕਾਫੀ ਵੀਰਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ ਇਸ ਹੋਏ ਨੁਕਸਾਨ ਨੂੰ ਮੁਖ ਰੱਖਦੇ ਹੁਆ ਦਾਸ ਵੱਲੋਂ ਪਰਿਵਾਰ ਵੱਲੋਂ ਇੱਕ ਫੈਸਲਾ ਕੀਤਾ ਗਿਆ ਜੋ ਕਿ ਆਪ ਸੰਗਤਾਂ ਪਾਸੋਂ ਤਨਖਾਹ ਰੁਪਈ ਛਮਾਈ ਵੀ ਗ੍ਰਾਹੀ ਲੈਨੇ ਹਾਂ ਇਸ ਵਾਰ ਉਹ ਗ੍ਰਾਹੀ ਆਪਾਂ ਨਹੀਂ ਕਰਨੀ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਖਾਸ ਕਰਕੇ ਉਹਨਾਂ ਮਿਹਰਾਂ ਅੱਗੇ ਬੇਨਤੀ ਹੈ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ ਕਿਰਪਾ ਕਰਕੇ ਇਸ ਵਾਰ ਗ੍ਰਾਹ ਦੇਣ ਦੀ ਖੇਚ ਨਾ ਕੀਤੀ ਜਾਵੇ ਬਾਕੀ ਮਹਾਰਾਜ ਜੀ ਦੀ ਅਰਦਾਸ ਬੇਨਤੀ ਕਰਦੇ ਹਾਂ ਸਤਿਗੁਰੂ ਜੀ ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਲੈ ਕੇ ਆਉਣ ਆਪ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਇਹੋ ਜਿਹੇ ਆਫਤਾਂ ਤੋਂ ਦੁੱਖਾਂ ਕਲੇਸ਼ਾਂ ਤੋਂ ਬਚਾਉਣ కృਤਕ ਮਨਾਂ ਵਿੱਚ ਵਾਦੀ ਪਾਉਣ ਅੱਗੇ ਤੋਂ ਗ੍ਰਾਹੀ ਆਪਾਂ ਕਰਾਂਗੇ ਪਹਿਲਾਂ ਵੀ ਗ੍ਰਾਹੀ ਕਰਦੇ ਆਏ ਹਾਂ ਪਰ ਇਸ ਵਾਰ ਹੋਏ ਨੁਕਸਾਨ ਨੂੰ ਘਟਕ ਰੱਖਦਿਆਂ ਹੋਇਆ ਗ੍ਰਾਹੀ ਨਹੀਂ ਕੀਤੀ ਜਾਵੇ ਕਿ ਇਹ ਬੇਅੰਤੀ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ